ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਭਰਾਵੋ ਹੈਪੀ ਸੀਡਰ ਨਾਲ ਬੀਜੀ ਹੋਈ ਕਣਕ, ਸੁਪਰ ਸੀਡਰ ਨਾਲ ਬੀਜੀ ਹੋਈ ਕਣਕ ਤੇ ਵਾਹ ਕੇ ਬੀਜੀ ਹੋਈ ਕਣਕ, ਵੀ ਤਿੰਨਾਂ 'ਚ ਕੀ ਕੀ ਅੰਤਰ ਹੈ, ਉਹ ਤੁਸੀਂ ਦੇਖ ਲਿਓ, ਨਾਲੇ ਤੁਹਾਨੂੰ ਪਤਾ ਲੱਗ ਜੂ ਵੀ ਕਿਹੜੀ ਕਣਕ ਜ਼ਿਆਦਾ ਵਧੀਆ ਹੈਗੀ। ਪਹਿਲਾਂ ਆਪਾਂ ਦਿਖਾਉਣਾ ਤੁਹਾਨੂੰ ਹੈਪੀ ਸੀਡਰ ਨਾਲ ਬੀਜੀ ਹੋਈ ਕਣਕ। ਖੜੇ ਕਰਚਿਆਂ 'ਚ ਕਣਕ ਬੀਜੀ ਤੀ ਆਪਾਂ ਇਹ, ਇੱਕ ਇੱਕ ਬੋਰੀ ਇਹਦੇ 'ਚ ਯੂਰੀਏ ਦੀ ਲੱਗੀ ਹੋਈ ਹੈਗੀ। ਜਿਹੜੇ ਵਿੱਚ ਵੀਰ ਕਹਿ ਜਾਂਦੇ ਨੇ ਵੀ ਇਹ ਹੁੰਦੀ ਨਹੀਂ, ਹੈਪੀ ਸੀਡਰ ਵਾਲੀ ਕਣਕ ਵੀ ਭਰਾਵੋ ਪ੍ਰੋਪਰ ਹੁੰਦੀ ਹੈ, ਇਹਦੇ 'ਚ ਗਿੱਲ ਵਧੀਆ ਚਾਹੀਦੀ ਹੈਗੀ। ਆਹ ਦੇਖ ਲਓ ਤੁਸੀਂ, ਨੇੜਿਓਂ ਦਿਖਾ ਦੇ ਵੀਰੇ, ਨਾ ਤਾਂ ਇਹਨੂੰ ਕੋਈ ਸੁੰਡ ਪਿਆ, ਆਹ ਪਰਾਲ 'ਚ ਕਿੰਨਾ ਕਿੰਨਾ ਪਰਾਲ ਪਿਆ ਦੇਖ ਲਓ, ਜਰਮੀਨੇਸ਼ਨ ਵੀ ਵਧੀਆ ਹੈਗੀ। ਇਹਦੇ ਬੂਟੇ ਵਧੀਆ ਟਿੱਲਰ ਬਣਾ ਰਹੇ ਨੇ, ਜਿਵੇਂ ਨਿਆਣੀ ਕਣਕ ਆ ਦੇਖੋ ਵਧੀਆ ਫੋਟ ਕਰ ਰਹੀ ਹੈਗੀ। ਬਸ ਇਹਦੇ 'ਚ ਤੁਸੀਂ ਗੁਲਾਬੀ ਸੁੰਡੀ ਤੇ ਸੁੰਡ ਦਾ ਧਿਆਨ ਰੱਖਣਾ ਹੈਗਾ। ਜਿਵੇਂ ਐਤਕੀ ਇਹਦਾ ਪਰਫਾਰਾ ਬਹੁਤ ਹੈਗਾ ਸੁੰਡ ਦਾ, ਬਹੁਤ ਜ਼ਿਆਦਾ ਕਣਕਾਂ ਦਾ ਨੁਕਸਾਨ ਸੁੰਡ ਨਾਲ ਹੋ ਰਿਹਾ ਹੈਗਾ। ਤੇ ਇੱਧਰ ਆਪਾਂ ਬੀਜੀ ਸੀ ਭਰਾਵੋ ਸੁਪਰ ਸੀਡਰ ਨਾਲ ਕਣਕ, ਆਇਓ ਤੁਹਾਨੂੰ ਦਿਖਾਉਣੇ ਆਪਾਂ। ਪਰ ਭਰਾਵੋ ਆਪਾਂ ਨਵੀਆਂ ਤਕਨੀਕਾਂ ਦਾ ਵੀ ਕੀ ਕਰਾਂਗੇ, ਤੁਸੀਂ ਆਹ ਦੇਖ ਲਓ ਕਣਕ ਵਧੀਆ ਹਰੀ ਹੋਈ ਹੈ, ਪਰ ਇਹ ਤੀਲਾ ਤੀਲਾ ਖੜੀ ਹੈਗੀ। ਇਹਦਾ ਫੁਟਾਰਾ ਉਹਦੇ ਨਾਲੋਂ ਇਹਦੀ ਜਰਮੀਨੇਸ਼ਨ ਘੱਟ ਹੈ। ਦੇਖੋ ਜਿਵੇਂ ਆਪਾਂ ਇੱਕ ਦਾਣਾ ਹੀ ਹੈ ਬੀਜਿਆ ਸੀ, ਇਹਨੇ ਹਲੇ ਤੱਕ ਸਿਰਫ ਦੋ ਟਿੱਲਰ ਹੀ ਬਣਾਏ ਨੇ, ਉਹ ਕਣਕ ਬਣਾ ਗਈ ਤਿੰਨ ਤਿੰਨ ਚਾਰ ਚਾਰ ਟਿੱਲਰ। ਇਹ ਕਮੀ ਕਿੱਥੇ ਰਹਿ ਜਾਂਦੀ ਹੈ ਇਹਦੀ? ਇਹ ਥੱਲੋਂ ਭਰਾਵੋ ਵਾਹਣ ਠੋਸ ਜ਼ਿਆਦੇ ਕਰ ਦਿੰਦਾ ਹੈ। ਜਿੰਨੇ ਥਾਂ 'ਚ ਇਹਨੇ ਦਾਣਾ ਸਿੱਟਣਾ ਹੈਗਾ, ਉੱਥੋਂ ਦੀ ਉਹ ਤਵੀ ਥੋੜਾ ਜਿਹਾ ਬਸ ਪੋਲਾ ਕਰਦੀ ਹੈ। ਬਾਕੀ ਥੱਲੇ ਪਰਾਲ ਹੋਣ ਕਰਕੇ ਜਿਹੜਾ ਤਣਾ ਹੈ ਉਹ ਪ੍ਰੋਪਰ ਮਿੱਟੀ 'ਚ ਨਹੀਂ ਜਾਂਦਾ ਹੈਗਾ, ਉਹ ਪਰਾਲੀ 'ਚ ਰਹਿ ਜਾਂਦਾ ਹੈ, ਜਿਹਦੇ ਕਰਕੇ ਇਹ ਤੀਲਾ ਤੀਲਾ ਜਿਹੀ ਉਹ ਖੜੀ ਜਾਂਦੀ। ਆਹ ਦੇਖ ਲਓ ਤੁਸੀਂ, ਬਾਕੀ ਤੁਹਾਨੂੰ ਦਿਸਦੀ ਵੀ ਹੋਊਗੀ, ਤੀਲਾ ਤੀਲਾ ਜੇ ਖੜੀ ਹੈਗੀ। ਹੋ ਚਾਹੇ ਉਹਦੇ ਨਾਲੋਂ ਭਰਾਵੋ ਵਧੀਆ ਜਾਵੇ, ਪਰ ਇਹਦੇ ਨਾਲੋਂ ਹੈਪੀ ਸੀਡਰ ਦੀ ਕਣਕ ਇਸ ਵਕਤ ਬਹੁਤ ਵਧੀਆ ਲੱਗ ਰਹੀ ਹੈ। ਆਜੋ ਆਪਾਂ ਅੱਗੇ ਤੁਹਾਨੂੰ ਦਿਖਾਉਣੇ ਆ ਜਿਹੜੀ ਆਪਾਂ ਵਾਹ ਕੇ ਕਣਕ ਬੀਜੀ ਤੀ, ਉਹ ਵੀ ਆਪਾਂ ਤਾਂ ਬੀਜੀ ਤੀ, ਸਾਰਿਆਂ ਨਾਲੋਂ ਵਧੀਆ ਪਿਛਲੀ ਵਾਰੀ ਝਾੜ ਵਾਹ ਕੇ ਬੀਜੀ ਹੋਈ ਕਣਕ ਦਾ ਰਿਹਾ ਸੀਗਾ। ਤੇ ਨਾਲੇ ਦੇਖਣ ਨੂੰ ਵਾਹਣ ਵਧੀਆ ਲੱਗਦਾ ਭਰਾਵੋ, ਖੇਤ ਆ ਕੇ ਜੀ ਵੀ ਲੱਗਦਾ ਹੈਗਾ। ਇਹ ਕਣਕ ਉਹਦੇ ਨਾਲੋਂ ਹੈਗੀ 10 ਦਿਨ ਪਹਿਲਾਂ ਹੈਗੀ, ਪਰ ਤੁਸੀਂ ਦੇਖਿਓ ਇੱਥੇ ਖੇਤ ਵੀ ਆ ਕੇ ਜੀ ਲੱਗਦਾ, ਨਾਲੇ ਕਣਕ ਦੇਖੋ ਸਾਰੀ ਇੱਕੋ ਜਿਹੀ ਖੜੀ ਹੈਗੀ। ਇਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੀ ਜਰਮੀਨੇਸ਼ਨ। ਆਹ ਦੇਖੋ, ਜਿਵੇਂ ਆਪਾਂ ਆਹ ਸੀ ਕਿ ਇੱਕ ਦੋ ਦੋ ਦਾਣੇ ਸੀ, ਇਹਨੇ ਕਿੰਨੇ ਕਿੰਨੇ ਟਿੱਲਰ ਬਣਾਏ ਹੋਏ ਨੇ, ਨਾਲੇ ਸਲਾਕੜਿਆਂ ਵਾਂਗੂ ਥੱਲੋਂ ਫੈਲਰੀ ਹੋਈ ਹੈ ਕਣਕ ਸਾਰੀ। ਇਹ ਭਰਾਵੋ ਤਾਂ ਹੀ ਇਹ ਵੱਧ ਨਿਕਲਦੀ ਹੈ। ਇਹ ਤਾਂ ਗਿੱਠ ਗਿੱਠ ਤੋਂ ਵੀ ਟੱਪੀ ਖੜੀ ਹੈ, ਨਾਲੇ 10 ਦਿਨਾਂ ਦੀ ਅੰਤਰ ਹੈ, ਉਹ ਹਲੇ ਖੜੀ ਹੈ ਤੀਲਾ ਤੀਲਾ ਕਣਕ ਸਾਰੀ। ਬਹੁਤ ਵਧੀਆ ਭਰਾਵੋ ਕਣਕ ਹੈ ਇਹ, ਸਾਨੂੰ ਤਾਂ ਇਹ ਵੀ ਜ਼ਿਆਦਾ ਵਧੀਆ ਲੱਗੀ ਤੇ ਹੈਪੀ ਸੀਡਰ ਵਾਲੀ ਕਣਕ ਵੀ। ਇੱਕ ਭਰਾਵੋ ਤੁਹਾਨੂੰ ਹੋਰ ਸੁਝਾਅ ਦੇਣਾ ਸੀਗਾ, ਜਿਹੜੇ ਵੀਰ ਹੁਣ ਘਾਟਾਂ ਵਾਲੀਆਂ ਸਪਰੇਹਾਂ ਕਰ ਰਹੇ ਨੇ, ਉਹ ਘਾਟਾਂ ਵਾਲੀ ਦਵਾਈ 'ਚ ਕੋਈ ਵੀ ਖਪਤਕਾਰਾਂ ਵਾਲੀ ਦਵਾਈ, ਗੁੱਲੀ ਡੰਡੇ ਵਾਲੀ ਲਾ ਲਓ ਜਾਂ ਪਲਵੀਂਜੀ ਵਾਲੀ 2,4-D, ਕੋਈ ਵੀ ਦਵਾਈ ਇੱਕ ਦੂਜੀ 'ਚ ਮਿਕਸ ਨਾ ਕਰਿਓ। ਆਹ ਸਾਡੇ ਨਾਲ ਵੀ ਭਰਾਵੋ ਧੋਖਾ ਹੋ ਗਿਆ ਸੀਗਾ। ਆਹ ਦੇਖ ਲਓ, ਖਾਸ ਪ੍ਰੋਪਰ ਵੀਡੀਓ ਬਣਾਉਣ ਦਾ ਸਾਡਾ ਮਕਸਦ ਹੀ ਇਹ ਹੈਗਾ ਵੀ ਵੀਰਾਂ ਨੂੰ ਪਤਾ ਲੱਗ ਸਕੇ। ਆਹ ਸਾਰੀ ਕਣਕ ਦੇ ਭਰਾਵੋ ਪੱਤੇ ਮੱਚ ਗਏ, ਸਾਥੋਂ ਵੀ ਮਿਕਸ ਹੋ ਗਈ ਸੀ। ਜਿਹੜਾ ਬੰਦਾ ਭੇਜਿਆ ਸੀ ਉਹਨੇ ਉਰੇ ਆ ਕੇ ਮਿਕਸ ਕਰ ਲੀਆਂ ਦਵਾਈਆਂ, ਘੋਲ ਇਕੱਠਾ ਕਰ ਲਿਆ। ਸਾਰੀ ਇਹ ਕਣਕ ਦੇ ਭਰਾਵੋ ਪੱਤੇ ਮੱਚ ਗਏ। ਕਿਉਂ? ਇੱਕ ਚੀਜ਼ ਤਾਂ ਭਰਾਵੋ ਘਾਟਾਂ ਵਾਲੀ ਸੀਗੀ, ਉਹਨੇ ਤਾਕਤ ਦੇਣੀ ਸੀ, ਦੂਜੀ ਨੇ ਖਪਤਕਾਰ ਮਿਟਾਉਣੇ ਸੀ, ਗੁੱਲੀ ਡੰਡਾ ਤੇ 2,4-D। ਉਹ ਦੋਨੇ ਦਵਾਈਆਂ ਭਰਾਵੋ ਜੇ ਤੁਸੀਂ ਕਰਦੇ ਹੋ ਤਾਂ ਤੁਸੀਂ ਅਲੱਗ ਹੀ ਰੱਖੋ। ਆਪਾਂ ਕਰਦੇ ਆਂ, ਵਿੱਚ ਵੀਰ ਬਹੁਤ ਐਂ ਕਰਦੇ ਨੇ ਵੀ ਇੱਕ ਵਾਰੀ 'ਚ ਹੀ ਕੰਮ ਨਿਬੜ ਜੂਗਾ, ਵੀ ਦੁਬਾਰੇ ਦੁਬਾਰੇ ਸਪਰੇਅ ਨਹੀਂ ਕਰਨੀ ਪਊ, ਵੀ ਯਾਰ ਇਕੱਠੇ ਹੀ ਕਰ ਦਿੰਨੇ ਆਪਾਂ ਦਵਾਈਆਂ। ਪਰ ਇਹ ਚੀਜ਼ ਤੋਂ ਬਚੋ ਭਰਾਵੋ ਜਿੰਨਾ ਹੋ ਸਕਦਾ ਹੈ, ਕਿਉਂ ਖਰਚਾ ਤਾਂ ਉਨਾ ਹੀ ਆਉਂਦਾ ਹੈ, ਦਵਾਈ ਤੇ ਪੈਸੇ ਉਨੇ ਹੀ ਲੱਗਦੇ ਨੇ, ਬਸ ਆਪਣੀ ਕੱਲੀ ਕਰਾਈ ਹੋਈ ਹੈ। ਜੇ ਆਪਾਂ ਇੱਕ ਵਾਰੀ ਦੁਬਾਰੇ ਕਰ ਦਾਂਗੇ, ਢੋਲੀਆਂ ਚੱਕ ਲਾਂਗੇ, ਆਪਦੀ ਫਸਲ ਹੈਗੀ, ਤਾਂ ਜ਼ਿਆਦਾ ਬਿਹਤਰ ਰਹੂਗਾ, ਆਪਣੀ ਕਣਕ ਖਰਾਬ ਨਹੀਂ ਹੋਊਗੀ। ਇਹ ਚੀਜ਼ ਦਾ ਭਰਾਵੋ ਧਿਆਨ ਰੱਖਣਾ। ਬਾਕੀ ਤੁਸੀਂ ਦੱਸੋ ਕਿਹੜੀ ਕਣਕ ਤੁਹਾਨੂੰ ਵਧੀਆ ਲੱਗੀ, ਵੀ ਹੈਪੀ ਸੀਡਰ ਵਾਲੀ, ਸੁਪਰ ਸੀਡਰ ਵਾਲੀ ਜਾਂ ਹੱਥੀਂ ਬੀਜੀ ਹੋਈ। ਧੰਨਵਾਦ।